ਵਾਹਿਗੁਰੂ। ਲੋਕੇਸ਼ਨ ਇੱਥੇ ਆਣ ਖਤਮ ਹੋਈ ਹੈ ਵੀ। ਤੇ ਹੁਣ ਆਪਾਂ ਮਤਲਬ ਕਿ ਇਦਾਂ ਕਿਸੇ ਨੂੰ ਚੋਰ ਵੀ ਨਹੀਂ ਕਹਿ ਸਕਦੇ ਇਦਾਂ।
ਆ ਨਹੀਂ ਨਹੀਂ, ਉਹ ਨਹੀਂ, ਆਪਾਂ ਚੋਰ ਨਹੀਂ ਕਿਹਨੂੰ ਕਹਿ ਸਕਦੇ, ਆਪਣਾ ਹੱਕ ਆ, ਵੇਖ ਵੇਖ ਤੇ ਸਕਦੇ ਨਾ ਡੇਰੇ ਤੇ ਭਾਈ ਸਾਹਿਬ।
ਹਾਂ, ਵੇਖਣ ਆਏ ਇੱਥੇ। ਹਾਂ, ਕਿਉਂਕਿ ਵੀਰ ਜੀ ਆਪਣਾ ਇਹ ਲੋਕ, ਮਤਲਬ ਕਿ ਤੁਹਾਡਾ ਇਹ ਲੋਕਲ ਏਰੀਆ ਹਨਾ।
ਹਾਂਜੀ ਹਾਂਜੀ,
ਚਲੋ ਲੋਕੇਸ਼ਨ ਕਿਤੇ ਨਾ ਕਿਤੇ ਤੇ ਦਸ ਤੋਂ ਨਿਕਲ ਹੀ ਜਾਣੀ। ਜਦੋਂ ਇਹ- ਆਪਾਂ ਵੀਰ ਪਤਾ ਕੀ ਕਰੀਏ, ਇੱਥੇ ਥਾਂ ਥਾਂ ਪੋਸਟਰ ਵੀ ਲਾਈਏ।
ਇੱਥੇ ਪੰਜ ਸੌ ਮੀਟਰ ਤੇ ਆ ਰਹੇ ਆ। ਇੱਕ ਤੇ ਤੁਹਾਨੂੰ ਮੈਂ ਦੱਸਣ ਦਾ, ਇੱਕ ਡੇਰਾ ਇੱਥੋਂ ਪਿੱਛੇ ਆ, ਆ ਲਾਣਾ ਦੇ ਨਾਲ ਹੀ,
ਆ ਕਰੀ।
ਆਹ ਡੇਰਾ ਵੇਖ ਲਓ, ਰ- ਅਹ ਕੀ ਨਾਮ ਜੱਗੀ ਵੀਰ,
ਹੂੰ ਹੂੰ ਹਾਂ
ਜਿਹੜਾ ਖਾਨਕੋਟ।
ਜਿਹੜਾ ਆਂਦੇ ਇੱਥੇ ਅਹ, ਇੱਥੇ ਨਾਲ
ਖਾਨਕੋਟ ਸਕੂਲ ਦੇ ਨਾਲ ਹੀ ਇਧਰ ਡੇਰਾ ਵਾ, ਦੋ ਵਾ ਭਾਜੀ, ਉੱਥੇ ਵੀ ਵੇਖੋ, ਕਿਉਂਕਿ ਪੰਜ ਸੌ ਮੀਟਰ ਦਾ ਬਣਾਉਣਾ ਨਾ ਬੰਦਾ, ਸਾਨੂੰ ਵੀ
ਹਾਂ, ਉੱਥੇ ਬੰਦੇ ਆ ਉੱਥੇ ਭਾਜੀ। ਹਾਂ,
ਹਾਂਜੀ
ਪਤਾ ਵਾ।
ਆਹ ਖਾਨਕੋਟ ਰੇਲਾਂ ਪਾਰ ਕਰੋਗੇ ਨਾ, ਗਾੜੀ ਇਧਰੋਂ ਸੱਜੇ ਮੁੜ ਕੇ ਗਾੜੀ ਸਕੂਲ ਆਉਣਾ ਜੇ,
ਹਾਂਜੀ ਹਾਂਜੀ
ਸਕੂਲ ਆਉਣਾ ਜੇ
ਸਕੂਲ ਦੇ ਨਾਲ ਹੀ ਸੜਕ ਮੁੜਦੀ ਆ, ਉਹ ਸਿੱਧੀ ਉੱਥੇ
ਉਹਦੇ ਨਾਲ ਹੋ ਸਕਦਾ, ਕਿਉਂਕਿ ਉਹ ਉਹ ਟਾਵਰ, ਉਹਨੇ ਟਾਵਰ ਦੀ ਲੋਕੇਸ਼ਨ ਦੱਸਣੀ ਹੈ।
ਤੇ ਦੋ ਡੇਰੇ ਆ।
ਹਾਂ
ਹਾਂਜੀ ਹਾਂਜੀ, ਆ ਟਾਵਰ
ਉਹ ਟਾਵਰ ਤੇ ਉੱਥੇ ਹੈਗਾ ਨਾਲ।
ਟਾਵਰ ਦੀ ਲੋਕੇਸ਼ਨ ਦੱਸਣੀ, ਟਾਵਰ ਦੇ ਲਾਗੇ ਬੰਨੇ ਜਿਹੜਾ ਰੇਡੀਅਸ ਦੇ ਵਿੱਚ ਆਊਗਾ, ਉਹਨੇ ਉਹਨੇ ਲੋਕੇਸ਼ਨ ਇਹੋ ਦੱਸਣੀ ਹੈ
ਉੱਥੇ ਵੀ ਹੈਗੇ ਉਹ ਬਸ ਆ ਜੀ
ਹੂੰ
ਨਹੀਂ, ਟਾਵਰ ਵੈਸੇ ਉੱਥੇ ਹੈਗਾ ਵਾ।
ਟਾਵਰ ਦੀ ਲੋਕੇਸ਼ਨ ਇਹਨੇ ਇਹਨੇ ਕਿੰਨਿਆਂ ਨੂੰ ਦੇਣੀ ਆ ਲਾਗੇ ਲਾਗੇ।
ਹਨਾ। ਟਾਵਰ ਉੱਥੇ ਵੀ ਹੈਗਾ ਜੇ।
ਤੇ ਉੱਥੇ ਵੀ ਇੱਦੀ ਇੱਕ ਵਾਰੀ ਜਾ ਕੇ ਵੇਖ ਆਓ, ਸੂਏ ਲਾਗੇ ਹੀ।
ਬਾਕੀ ਇੱਥੇ ਪੋਸਟਰ ਲਾਓ ਥੋੜੇ ਜਿਹੇ,
ਤੁਹਾਨੂੰ ਪੱਕਾ ਸ਼ੋਰ ਹੈ ਵੈਸੇ ਤਾਂ?
ਹਾਂ, ਤੇ ਲਾ ਦਿਓ ਉੱਥੇ ਕੰਧ ਤੇ ਲਾ ਦਿਓ, ਇੱਕ ਦੋ ਪੋਸਟਰ ਉੱਥੇ ਵੀ ਲਾ ਦਿਓ ਸਾਹਮਣੇ ਹਨਾ, ਲਾ ਦਿਓ ਵੀਰ।
ਹੋ ਸਕਿਆ ਤੇ ਸਾਨੂੰ ਆਹ ਨੰਬਰ ਤੇ ਕੰਟੈਕਟ ਵੀ ਆ ਲਾਓ ਯਾਰ ਬਸ।
ਹਾਂ ਸੰਗ ਜੀ, ਬਾਬੇ ਅਸੀਂ ਗੁੱਜਰਾਂ ਦਾ ਨਾਂ ਨਹੀਂ ਲੈ ਰਹੇ ਅਸੀਂ, ਕਿਉਂਕਿ ਉਹ ਤੇ ਇੱਕ ਲੋਕ ਬੰਦੇ ਨੂੰ ਫੜ ਲੈਂਦੇ ਆ
ਤੁਹਾਨੂੰ ਵੈਸੇ ਪੱਕਾ ਪਤਾ ਗੁੱਜਰਾਂ ਕੋਈ ਆ? ਹਾਂਜੀ, ਨਹੀਂ।
ਉਹ ਮੇਨ ਪਤਾ ਗੁੱਜਰਾਂ ਦਾ ਕਿ- ਸਾਨੂੰ ਵੀ ਸਾਰਿਆਂ ਨੂੰ ਆਪਾਂ ਨੂੰ ਭਲਾ ਕਿਉਂ ਕਹਿੰਦਾ ਡੇਰਿਆਂ ਦੇ, ਕਿਉਂਕਿ ਇਹ ਕਰਦੇ ਹੀ ਇਹ ਕੰਮ ਜ਼ਿਆਦਾ ਵੀ ਬੰਦੇ ਨੂੰ ਰੱਖ ਲੈਣਾ, ਗੋਹਾ ਚਕਾਈ ਜਾਣਾ, ਤੇ ਡੰਗਰ ਵੀ ਇਹਨਾਂ ਕੋਲ ਹੀ ਆ ਜਾ ਕੇ।
ਤਾਂ ਆਪਾਂ ਮੈਂ ਤੁਹਾਡੇ ਇੱਥੇ ਛੁਡਾ ਕੇ ਲੈਂਦਾ। ਹਾਂ ਹਾਂ ਕਰਦੇ, ਮੈਂ ਇੱਥੋਂ ਛੁਡਾ ਕੇ ਖੜਿਆ ਮਾਨਾ ਵੱਲ, ਤੁਹਾਡੇ ਤੋਂ ਛੁਡਾ ਕੇ ਖੜਿਆ ਮੈਂ। ਹਾਂਜੀ ਹਾਂ
ਹੋਰ ਗੱਲ ਇੱਕ ਜੇ, ਕਿਉਂਕਿ ਡੰਗਰ ਇਹਨਾਂ ਕੋਲ ਕਿਤੇ ਮਹਾਂ ਹੀ ਕਿ ਕੋਈ ਪੰਜਾਂ ਤੋਂ ਡੰ- ਡੰਗਰ ਵੱਧ ਇਹਨਾਂ ਕੋਲ ਕਿੰਨੇ ਕਿੰਨੇ ਡੰਗਰ ਰੱਖਦੇ ਹੀ ਇਹ ਵਾ।
ਹੂੰ
ਤੇ ਆਹ ਹੁਣ ਰੋਜ਼ ਵੇਖੀ ਤੇ ਉਹ ਬਾਬਾ ਜੀ ਦੇ ਉਹ ਜਿਹੜੇ।
ਅੱਜ ਸਿੰਘ ਜੀ ਅਸੀਂ ਆਏ ਆ ਮਾਨਾਵਾਲ ਸ਼ਹਿਰ ਆਏ ਆ, ਅੰਮ੍ਰਿਤਸਰ ਦੇ ਨਾਲ ਮਾਨਾਵਾਲ ਸ਼ਹਿਰ ਵਾ। ਜਿਹੜੇ ਤੁਸੀਂ ਇਹ ਵੀਰ ਜੀ ਨੀ ਬਾਪੂ ਜੀ ਹੁਣੀ ਦੇਖ ਰਹੇ ਜੇ, ਇਹਨਾਂ ਦਾ ਪੋਤਰਾ ਜਿਹੜਾ ਵਾ ਉਹ ਗੁੰਮ ਹੋਇਆ ਕੱਥੂ ਨੰਗਲ ਤੋਂ, ਤੇ ਮਹੀਨਾ ਇੱਕ ਹੋ ਗਿਆ ਗੁੰਮ ਹੋਏ ਨੂੰ। ਤੇ ਇਹਨਾਂ ਨੇ ਲੋਕੇਸ਼ਨ ਕਢਵਾਈ ਆ, ਲੋਕੇਸ਼ਨ ਨਿਕਲੀ ਆ ਅੰਮ੍ਰਿਤਸਰ ਅਹ, ਜਿਹੜਾ ਮਾਨਾਵਾਲ ਆ ਉੱਥੇ ਲਾਗੋਂ ਦੀ ਲੋਕੇਸ਼ਨ ਨਿਕਲੀ ਆ, ਤੇ ਲੋਕੇਸ਼ਨ ਇੱਥੇ ਆਣ ਕੇ ਬੋਲਦੀ ਆ, ਟਾਵਰ ਦੇ ਲਾਗੇ ਆਣ ਕੇ ਬੋਲਦੀ ਆ। ਸੋ ਕੋਈ ਵੀਰ ਭਰਾ ਜਿਹੜਾ ਬੱਚਾ ਗਵਾਚਾ, ਉਹ ਮੈਂ ਤੁਹਾਨੂੰ ਦਿਖਾਉਂਦਾ ਵਾ, ਆਹ ਬੱਚਾ ਵਾ। ਕੋਈ ਵੀਰ ਭਰਾ ਜੇ ਇਸ ਬੱਚੇ ਨੂੰ ਜਾਣਦਾ ਹੋਵੇ, ਕਿਸੇ ਨੇ ਵੇਖਿਆ ਹੋਵੇ, ਤੇ ਆਹ ਵੀਰ ਜੀ ਇਸ ਬੱਚੇ ਦੀ ਤਸਵੀਰ ਆ, ਮੈਂ ਵੀਡੀਓ ਦੇ ਉੱਪਰ ਵੀ ਨਾਲ ਅਟੈਚ ਕਰ ਦੂੰਗਾ, ਤੇ ਆਹ ਇਹਨਾਂ ਦੇ ਮੋਬਾਈਲ ਨੰਬਰ ਆ ਪਰਿਵਾਰ ਦੇ। ਸੋ ਜਰੂਰ ਦੱਸਿਓ, ਵਿਚਾਰੇ ਮਹੀਨਾ ਇੱਕ ਹੋ ਗਿਆ ਵਾ ਖੱਜਲ ਖਰਾਬ ਹੋਣ ਡਿਆ। ਤੇ ਵੀਰੇ ਮੈਰਿਡ ਆ ਬੰਦਾ ਕਿ ਕਿੱਦਾਂ?
ਨਹੀਂ ਨਹੀਂ, ਅਨਮੈਰਿਡ ਹੈ, ਤੇਈ ਸਾਲ ਦਾ ਬੇਟਾ ਵਾ।
ਅੱਛਾ ਅੱਛਾ, ਤੇਈ ਸਾਲ ਦਾ ਵੀਰ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇਈ ਸਾਲ ਦਾ ਵੀਰ ਹੈ ਵੀਰ ਜੀ।
ਚਲੋ ਵਾਹਿਗੁਰੂ। ਤੇ ਮਹੀਨਾ ਇੱਕ ਹੋ ਗਿਆ ਹਨਾ ਕਰੋਗੇ ਇਹਨੂੰ?
ਹਾਂਜੀ, ਮਹੀਨਾ ਹੋ ਗਿਆ ਬਾਬਾ ਜੀ, ਮਹੀਨਾ ਇੱਕ ਹੋ ਗਿਆ ਸਾਡਾ ਭਰਾ ਗਵਾਚਾ ਹੋਇਆ ਬਾਬਾ।
ਵਾਹਿਗੁਰੂ।
ਬਾਬਾ ਜੀ ਮਿਹਰ ਕਰੇ, ਇੱਥੇ ਰਾਤ ਦਸ ਵਜੇ ਲੋਕੇਸ਼ਨ ਬੋਲੀ ਹੈ।
ਅੱਛਾ, ਰਾਤ ਦੇ ਦਸ ਵਜੇ ਦੀ।
ਹਾਂਜੀ ਹਾਂਜੀ ਹਾਂਜੀ, ਉੱਨੀ ਤਰੀਕ ਦੀ ਉਹ, ਉੱਨੀ ਦਸੰਬਰ।
ਕਿਹੜੀ ਤਰੀਕ ਦੀ ਉਹ? ਉੱਨੀ ਤਰੀਕ ਦੀ, ਉੱਨੀ ਦਸੰਬਰ ਦੀ। ਤੇ ਅੱਜ ਹੋ ਗਈ ਆ ਦਸੰਬਰ ਬਾਈ।
ਅੱਜ ਇੱਕੀ ਦਸੰਬਰ ਹੋ ਗਈ, ਪਰਸੋਂ ਦੀ ਲੋਕੇਸ਼ਨ ਇੱਥੇ ਬੋਲੀ ਆ ਪਿਛਲੇ ਮਹੀਨੇ ਦੀ।
ਪਿਛਲੇ ਮਹੀਨੇ ਦੀ।
ਅੱਛਾ, ਇੱਕ ਮਹੀਨਾ ਹੋ ਗਿਆ ਵਾ, ਉੱਨੀ ਨਵੰਬਰ ਦੀ, ਉੱਨੀ ਨਵੰਬਰ ਦੀ।
ਹਾਂਜੀ, ਉੱਨੀ ਨਵੰਬਰ।
ਸੰਗਤ ਜੀ, ਆਹ ਜਿਹੜਾ ਟਾਵਰ ਵਾ ਇਹ ਸੀ ਮਾਨਾਵਾਲ। ਇਹ ਕਿਹੜਾ ਪਿੰਡ ਵਾ ਬਾਬੇ?
ਬਾਬਾ ਜੀ
ਹੈ ਕਿਲਾ ਜੀਵਨ ਸਿੰਘ। ਇਹ ਸੰਗਤ ਜੀ ਕਿਲਾ ਜੀਵਨ ਸਿੰਘ ਵਾ, ਮਾਨਾਵਾਲ ਅੰਮ੍ਰਿਤਸਰ ਦੇ ਕੋਲ। ਉੱਥੇ ਇੱਥੇ ਆ ਟਾਵਰ ਦੇ ਲਾਗੋਂ ਦੀ ਲੋਕੇਸ਼ਨ ਇੱਥੇ ਬੋਲੀ ਆ ਲੋਕੇਸ਼ਨ।
ਐ ਬੱਚਾ ਜੀ।
ਚਲੋ ਅਸੀਂ ਹੁਣ ਆਪਣੇ ਵੱਲੋਂ ਤੇ ਲਾ ਰਹੇ ਆ, ਪੋਸਟਰ ਲਾ ਰਹੇ ਆ। ਬਾਕੀ ਹੋਰ ਵੀਰੇ ਠੀਕ ਠਾਕ ਜੀ? ਹੋਰ ਸੁਣਾ ਠੀਕ ਠਾਕ? ਬਾਕੀ ਸੰਗਤ ਜੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਜੇਕਰ ਕੋਈ ਵੀਰ ਭਰਾ ਇਸ ਬੱਚੇ ਦੀ ਦਸ ਧੁੱਖ ਕੱਢਦਾ ਵਾ, ਜਾਂ ਕਰ ਜਿਹਦੇ ਕੋਲੇ ਬੱਚਾ ਹੈਗਾ ਵਾ, ਜੇਕਰ ਉਹ ਆਪਣੇ ਆਪ ਸਾਹਮਣੇ ਆ ਜਾਊਗਾ ਤੇ ਅਸੀਂ ਉਸ ਬੱਚੇ ਨੂੰ ਇਨਾਮ, ਉਸ ਵੀਰ ਨੂੰ ਇਨਾਮ ਵੀ ਦੇਵਾਂਗੇ। ਠੀਕ ਹੈ ਜੀ, ਪਰਿਵਾਰ ਵੱਲੋਂ ਇਨਾਮ ਵੀ ਦਵਾਵਾਂਗਾ, ਵੀਹ ਹਜ਼ਾਰ ਰੁਪਇਆ ਇਨਾਮ ਵੀ ਦਵਾਵਾਂਗਾ। ਪਰ ਜੇਕਰ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹਨਾਂ ਦੇ ਕੋਲ ਬੰਦਾ ਵਾ, ਚਾਹੇ ਉਹ ਕੋਈ ਵੀ ਭਾਈਚਾਰਾ ਵਾ, ਫਿਰ ਅਸੀਂ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ। ਹੁਣ ਪੋਸਟਰ ਤੇ ਅਸੀਂ ਲਾ ਹੀ ਦਿੱਤੇ ਆ, ਕਿਤੇ ਨਾ ਕਿਤੇ ਤੇ ਹੁਣ ਦੁਨੀਆ ਤੇ ਖਾ ਨਹੀਂ ਗਈ ਉਹਨੂੰ, ਕਿਤੇ ਨਾ ਕਿਤੇ ਤੇ ਦਸ ਤੋਂ ਖੁਦ ਹੀ ਨਿਕਲੂਗੀ। ਠੀਕ ਹੈ ਜੀ, ਹਾਂ ਚਲਾ ਜਾ,
ਹੋਰ ਵਾਹਿਗੁਰੂ ਜੀ।
ਲਵਾ ਦੋ ਲਵਾ ਦੋ। ਹੋਰ ਸੁਣਾਓ ਠੀਕ ਠਾਕ ਵੀਰ?
ਬਾਹਰ ਆਇਓ।
ਹਾਂ ਚਲੋ ਧੰਨਵਾਦ ਭਰਾ। ਇਹ ਏਰੀਆ ਆਪਣਾ?
ਹਾਂਜੀ,
ਅੱਛਾ ਚਲੋ ਧੰਨਵਾਦ ਭਰਾ ਤੁਹਾਡਾ। ਹੂੰ ਨਹੀਂ ਬਸ ਚੜ੍ਹਦੀ ਕਲਾ, ਚੜ੍ਹਦੀ
ਆਇਓ ਗੱਫਰ ਬਈ ਚਾਹ ਦਾ। ਆਜੋ ਦੁੱਧ ਪਾਣੀ।
ਆਹ ਡੇਰਾ ਵੇਖ ਆਈਏ।
ਕਲਾ। ਇੱਕ ਲੈ ਲੈਣੀ ਸੀ, ਇੱਕ ਵੀਡੀਓ ਲੈ ਲਓ ਤੁਸੀਂ ਵੀ, ਪਾਓ ਤੁਸੀਂ ਵੀ। ਨਾ ਕਿ ਕਿਤਾ ਕਿਹਦੇ ਮਨ ਮੇਰ ਪੈ ਜੇ।
ਜਾਓ ਦੋ ਮੈਨੂੰ ਇੱਕ ਪੋਸਟਰ ਦਿਓ, ਇੱਕ ਪੋਸਟਰ ਫੜੋ।
ਪੋਸਟਰ ਦਾ ਲੈ ਲਓ ਨਾ ਤੁਸੀਂ, ਤੁਸੀਂ ਕਰ ਲਓ ਕੈਮਰਾ ਔਨ ਕਰ ਲਓ ਤੁਸੀਂ ਆਪਣਾ। ਤੁਸੀਂ ਮੇਰੇ ਨਾਲ ਜਦੋਂ ਹੁੰਦੇ ਤਾਂ ਕੈਮਰਾ ਔਨ ਹੀ ਕਰਿਆ ਕਰੋ, ਵਾਰ ਵਾਰ ਤੁਹਾਨੂੰ ਕਹਿ ਕੇ ਕਰਵਾਉਣਾ ਪੈਂਦਾ।
ਉਹ ਮੈਂ ਤੁਹਾਡੇ ਕੋਲ ਲੈ ਲੈਣੀ ਨਾ ਵੀਡੀਓ।
ਏਦਾਂ ਗੱਲ ਨਹੀਂ ਆ, ਰੋਟੀਆਂ ਪੱਕੀਆਂ ਪੱਕੀਆਂ ਨਹੀਂ ਦੁਨੀਆ ਬਸ ਸਾਡਾ ਆਪਣਾ ਵੰਡਿਆ ਕੁਛ। ਚਲੋ ਵਾਹਿਗੁਰੂ ਭਲਾ ਕਰੇ। ਹੂੰ
ਆਓ ਵਾਹਿਗੁਰੂ ਜੀ।
ਨਹੀਂ ਬਸ ਧੰਨਵਾਦ ਵੀਰੇ, ਬਹੁਤ ਬਹੁਤ thank you, ਧੰਨਵਾਦ ਤੁਹਾਡਾ।
ਆਜੋ ਮਹਾਰਾਜ,
ਤੇ ਚਲੋ ਪਤਾ ਲੱਗ ਜੇ ਦੋ ਤਿੰਨ ਡੇਰਿਆਂ ਤੋਂ ਆਏ ਆ, ਉਦਾਂ ਭੱਜ ਨੱਠ ਕਰਦੇ।
ਗੱਫਰ ਬਈ ਦੁੱਧ ਪਾਣੀ ਦਾ ਗੱਫਾ ਆਜੋ।
ਬਸ thank you, ਧੰਨਵਾਦ ਭਰਾ ਤੁਹਾਡਾ, ਧੰਨਵਾਦ।
ਤੁਹਾਨੂੰ ਮਿਲਦੇ ਰਹੀਦਾ ਚੈਨਲ ਟੀਵੀ ਦੇ।
ਚਲੋ ਭਲਾ ਕਰੇ ਰੱਬ ਤੁਹਾਡਾ। ਹਾਂ
ਉਹਦੀ ਵੀਡੀਓ ਆਉਂਦੀ ਰਹਿੰਦੀ ਤੁਹਾਡੀ, ਵੇਖਦੇ ਰਹੀਦਾ।
ਇਹ ਵੀ ਜੀ ਪਿਛਲੇ ਮਹੀਨੇ ਨਵੰਬਰ ਮਹੀਨੇ ਦੀ ਉੱਨੀ ਤਰੀਕ ਦੀ ਲੋਕੇਸ਼ਨ ਇੱਥੇ ਬੋਲੀ ਆ।
ਆਓ ਆਓ, ਇੱਥੇ ਸਿੱਧੀ ਬਣਾਉਣੀ।
ਹਾਂ
ਇੱਧਰ ਆਓ ਅੰਕਲ ਜੀ,
ਆਜੋ ਬਾਬਾ ਜੀ, ਭਾਜੀ ਆਜੋ ਇੱਧਰ ਆਜੋ, ਇੱਕ ਵੀਡੀਓ ਪਾ ਦਈਏ ਇੱਥੇ ਆਪਾਂ।
ਆ ਜਾਓ ਇੱਕ ਮਿੰਟ, ਆਹ ਵੀਡੀਓ ਲੈ ਲਈਏ।
ਤੁਸੀਂ ਵੀ ਵੀਰੇ ਇੱਕ ਵੀਡੀਓ ਬਣਾਓ ਆਪਣੇ ਫੋਨਾਂ ਤੇ, ਜਿੰਨੇ ਥਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਹੁਣ ਲੱਭਣਾ ਤੇ ਵੀਰ ਆਪਣਾ ਇਦਾਂ ਹੀ ਆ। ਠੀਕ ਹੈ ਜੀ।
ਬਿਲਕੁਲ ਲਾਗੇ ਆ ਜਾਓ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ ਪਿੰਡ ਮਾਨਾ ਵਾਲੇ ਲੈਣਾ ਦੇ ਕੋਲ। ਲੋਕੇਸ਼ਨ ਮੈਂ ਥੋੜੇ ਜਿਹਾ ਦਰਿਆਫਤ ਕਰਦਾ ਤੁਹਾਨੂੰ ਕਿ ਇਹ ਬਾਪੂ ਜੀ ਹੋਣਾ ਦਾ ਇੱਕ ਬੱਚਾ ਵਾ, ਜਿਹੜੀ ਤੁਸੀਂ ਇਹ ਪੋਸਟਰ ਵੇਖ ਰਹੇ ਜੇ ਗੁੰਮਸ਼ੁਦਾ ਦੀ ਤਲਾਸ਼, ਇਹ ਅਕਸਰ ਅਸੀਂ ਵੇਖਦੇ ਆ। ਪਰ ਜਿਹੜਾ ਫੋਨ ਇਹਨਾਂ ਦੇ ਕੋਲ ਹੈਗਾ ਸੀ ਨਾ ਜਿਹੜਾ, ਉਹ ਫੋਨ ਦੀ ਲੋਕੇਸ਼ਨ ਇਸ ਜਗ੍ਹਾ ਤੇ ਆ ਕੇ ਬੰਦ ਹੋ ਗਈ ਹੈ। ਇਸ ਜਗ੍ਹਾ ਦੇ ਉੱਤੇ ਅਖੀਰਲੀ ਲੋਕੇਸ਼ਨ ਆਈ ਹੈ। ਤੇ ਸਾਨੂੰ ਇਹੋ ਡਰ ਵਾ ਕਿ ਜਿਹੜਾ ਇਹ ਬੱਚਾ ਥੋੜਾ ਜਿਹਾ ਮੈਂਟਲੀ ਥੋੜਾ ਜਿਹਾ ਹੈਗਾ ਵਾ, ਇੰਨਾ ਜ਼ਿਆਦਾ ਨਹੀਂ, ਉਤਰ ਸਮਝ ਰੱਖਦਾ ਵਾ, ਤੇ ਉਹ ਲਾਗੇ ਬੰਨੇ ਘੱਟੋ ਘੱਟ ਨਹੀਂ ਤੇ ਪੰਜਾਹ ਡੇਰੇ ਗੁੱਜਰਾਂ ਦੇ ਹੋਣਗੇ, ਕਿਉਂਕਿ ਗੁੱਜਰਾਂ ਕੋਲੋਂ ਬੱਚੇ ਇਹੋ ਜਿਹੇ ਮਿਲਦੇ ਆ ਤੇ ਵੀਰ ਹੁਣੀ ਅਸੀਂ ਸਾਰੇ ਜਾਣੇ ਮਸਰੂਫ ਹੁੰਨੇ ਇਹੋ ਜਿਹੇ ਕਾਰਜਾਂ ਦੇ ਵਿੱਚ।
ਤੇ ਤੁਸੀਂ ਸਾਰੇ ਜਾਣੇ ਇੱਕ ਚੀਜ਼ ਦਾ ਕੰਮ ਜ਼ਰੂਰ ਕਰਿਓ ਕਿ ਤੁਹਾਨੂੰ ਅਸੀਂ ਲੱਭਣ ਲਈ ਨਹੀਂ ਆਂਦੇ, ਤੁਹਾਨੂੰ ਅਸੀਂ ਇਹ ਨਹੀਂ ਆਂਦੇ ਕਿ ਤੁਸੀਂ ਸਾਡੇ ਨਾਲ ਚੱਲੋ। ਅਸੀਂ ਇੱਕ ਚੀਜ਼ ਆਂਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਇਲਾਕੇ ਦੇ, ਮਾਨਾਵਾਲ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਵਾ, ਉਹ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਇਸ ਵੀਰ ਦੀ ਜ਼ਰੂਰ ਜੇ ਕੋਈ ਜੇ ਕੋਈ ਇਤਲਾਹ ਦੇ ਸਕਦਾ ਤੇ ਇਤਲਾਹ ਜ਼ਰੂਰ ਦਿਓ, ਕਿਉਂਕਿ ਮਾਂ ਪਿਓ ਦਾ ਇੱਕ ਲਾਡਲਾ ਪੁੱਤ ਘਰੋਂ ਬੇਘਰ ਇੱਕ ਮਹੀਨੇ ਤੋਂ ਹੋ ਗਿਆ ਵਾ। ਕੀ ਦੀ ਲੋਕੇਸ਼ਨ, ਜਿਹੜੀ ਲੋਕੇਸ਼ਨ ਤੇ ਅਸੀਂ ਬੈਠੇ ਆ, ਇਸ ਲੋਕੇਸ਼ਨ ਦੇ ਉੱਤੇ ਉਸਦੀ ਲੋਕੇਸ਼ਨ ਖਤਮ ਹੋ ਗਈ। ਹੁਣ ਪਤਾ ਨਹੀਂ ਅਗਲੇ ਪਾਸੇ ਕੀ ਉਹਦੇ ਨਾਲ ਕੀ ਚੀਜ਼ ਹੋਈ ਆ, ਪਰ ਮਾਂ ਪਿਓ ਲਈ ਆਪਣਾ ਬੱਚਾ ਇੱਕ ਖੋਹ ਦੇਣਾ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਡੀ ਉਹਨਾਂ ਦੇ ਘਰ ਦੇ ਵਿੱਚ ਨੀਂਦ ਨਹੀਂ ਆਉਂਦੀ ਹੋਊਗੀ ਰਾਤ ਨੂੰ। ਰਾਤ ਦੀਆਂ ਦਿਨ ਦੀਆਂ ਚੈਨਾਂ ਸਾਰੀਆਂ ਖਤਮ ਹੋਈਆਂ। ਤੁਹਾਨੂੰ ਸਾਡੇ ਸਾਰਿਆਂ ਦੀ ਬੇਨਤੀ ਹੈ ਕਿ ਇਸ ਵੀਰ ਦੀ ਥੋੜ੍ਹੀ ਜਿਹੀ ਖਿਆਲ ਰੱਖਿਓ ਕਿ ਜੇ ਕੋਈ ਤੁਹਾਨੂੰ ਇਸ ਵੀਰ ਬਾਰੇ ਪਤਾ ਲੱਗਦਾ ਵਾ ਕਿ ਸਾਡੇ ਹੇਠ ਲਿਖੇ ਨੰਬਰਾਂ ਤੇ ਸੰਪਰਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਰ ਲਓ ਕਰ ਲਓ ਪਹਿਲਾਂ ਤੁਸੀਂ।
ਠੀਕ, ਨਹੀਂ ਮੈਂ ਤੇ ਹੋ ਹੀ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਆਪਾਂ ਫਿਰ ਕਿੱਧਰ ਚੱਲੀਏ ਹੁਣ? ਉਧਰ ਚੱਲੀਏ ਜਿੱਥੇ ਦੱਸਣ ਡਿਆ।
ਉਧਰ ਉਧਰ ਚੱਲ ਜੀਏ, ਇੱਕ ਦੋ ਡੇਰੇ ਹੈਗੇ ਇਕੱਠੇ ਹੈ ਉਹ
ਚਲੋ ਉਹ ਨਹੀਂ ਫਿਰ ਆਪਾਂ ਤੇ ਹੁਣ ਅ, ਹਾਂਜੀ ਇੱਧਰ ਦੋਵਾਂ ਤਿੰਨਾਂ ਡੇਰਿਆਂ ਤੇ
ਇੱਧਰ ਵੀ ਹੈਗਾ।
ਇੱਧਰ ਵੇਖ ਆਏ।
ਆਪਾਂ ਹੋ ਆਏ ਆ।
ਤੇ ਇੱਧਰ ਰੋਹੀ ਤੋਂ ਅਗਲੇ ਪਾਸੇ।
ਹਾਂ, ਰੋਹਿਤ ਅਗਲੇ ਬੰਨੇ ਦੋ ਤਿੰਨ ਡੇਰੇ, ਉਹ- ਉਹਨਾਂ ਤੋਂ ਆਪਾਂ ਹੋ ਆਏ ਆ।
ਉਹ ਗੁਜਰਾਂ ਦੇ ਇਕੱਠੇ ਹੀ ਆ ਦੋ ਤਿੰਨ।
ਠੀਕ ਹੈ ਜੀ। ਜਾਂ ਇੱਕ ਆ ਜਿਹੜਾ ਆ ਮੇਨ ਰੋਡ ਤੇ ਮਾਨਾਵਾਲ ਰੋਡ ਤੇ ਆ ਸਕੂਲ ਲਾਗੇ, ਦਿੱਲੀ ਪਬਲਿਕ ਸਕੂਲ ਲਾਗੇ ਇੱਕ ਹੋਰ ਰਹਿ
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਗਿਆ ਡੇਰਾ, ਤੇ ਜਾਂ ਫਿਰ ਜਿਹੜੇ ਤੁਸੀਂ ਹੁਣ ਦੱਸਣ ਡਏ ਜਿੱਧਰ ਹੋ ਆਈਏ ਫਿਰ ਉਧਰੋਂ।
ਚਲੋ ਆਓ ਮਾਰੀਏ ਹੱਲਾ ਫਿਰ।
ਹਾਂ ਵਾਹਿਗੁਰੂ।
ਨਹੀਂ, ਚਾਰ ਘਰ ਆ ਅਸੀਂ ਸਾਰੇ।
ਹਾਂ, ਚਲੋ ਧੰਨਵਾਦ ਤੁਹਾਡਾ, ਧੰਨਵਾਦ ਜੀ। ਹੈਂ?
ਮੈਂ ਆਖਿਆ ਆਪਣਾ ਸ਼ੱਕ ਹੈ, ਉਹ ਕੱਢ ਲੈਣਾ।
ਹਾਂ, ਇੱਥੇ ਰਹਿ ਹੈਂ।
ਚੰਗੀ ਤਰ੍ਹਾਂ।
ਅੰਦਰ।
ਹਾਂ।